ਆਪਣੀ ਜ਼ਿੰਦਗੀ ਦਾ ਇਹ ਆਖਰੀ ਪ੍ਰਸ਼ਾਦਾ ਸੀ ਜੋ ਦਾਦੀ ਜੀ ਅਤੇ ਦੋ ਛੋਟੇ ਸਾਹਿਬਜ਼ਾਦਿਆਂ ਨੇ ਕੁੰਮੇ ਮਾਸ਼ਕੀ ਦੀ ਛੋਟੀ ਜਿਹੀ ਝੌਂਪੜੀ ਦੇ ਵਿੱਚ ਛਕਿਆ ਸੀ। ਬੀਬੀ ਲਕਸ਼ਮੀ ਨੇ ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਸਤਿਕਾਰ ਦੇ ਨਾਲ ਇਹ ਪ੍ਰਸ਼ਾਦਾ ਛਕਾਇਆ ਸੀ। ਇਹਨਾਂ ਦੀ ਛੋਟੀ ਜਿਹੀ ਬਣੀ ਹੋਈ ਝੌਂਪੜੀ ਦੇ ਵਿੱਚ ਰਾਤ ਗੁਜ਼ਾਰੀ ਜਾਂਦੀ ਹੈ। ਸਵੇਰ ਹੁੰਦੀ ਹੈ, ਦਾਦੀ ਜੀ ਅਤੇ ਸਾਹਿਬਜ਼ਾਦੇ ਅਗਲੇਰੇ ਸਫ਼ਰ ਦੇ ਵੱਲ ਨੂੰ ਤੁਰਦੇ ਨੇ। ਅਗਲੀ ਰਾਤ ਜਿਹੜੀ ਹੈ ਸੁਹੇੜੀ ਪਹੁੰਚਦੇ ਨੇ। ਸਵਾਗਤ ਇਹਨਾਂ ਦਾ ਸੁਹੇੜੀ ਦੇ ਵਿੱਚ ਵੀ ਹੁੰਦਾ ਹੈ, ਪਰ ਉਹ ਸਵਾਗਤ ਕਿਸ ਤਰ੍ਹਾਂ ਦਾ ਹੈ? ਉਸ ਵੇਲੇ ਦਾ ਇੱਕ ਸਿੱਖ ਇਤਿਹਾਸਕਾਰ ਹੈ ਦੁੰਨਾ ਸਿੰਘ ਹਡੂਰੀਆ। ਫੇਰ ਗੱਲ ਦੁਹਰਾ ਦਿਆਂ, ਉਸ ਵੇਲੇ ਦਾ ਇਤਿਹਾਸਕਾਰ ਹੈ ਦੁੰਨਾ ਸਿੰਘ ਹਡੂਰੀਆ। ਉਸਨੇ ਇਤਿਹਾਸ ਲਿਖਿਆ ਹੈ, ਜੋ ਅਸਲੀ ਇਤਿਹਾਸ ਆਪਾਂ ਕਹਿ ਸਕਦੇ ਹਾਂ। ਬਾਕੀ ਇਤਿਹਾਸ ਉਸ ਤੋਂ ਬਾਅਦ ਦੇ ਵਿੱਚ ਵੀ ਲਿਖਿਆ ਗਿਆ। ਕਈਆਂ ਨੇ ਬੜੇ ਮਸਾਲੇ ਵੀ ਲਾ ਲਾ ਕੇ ਸੁਣਾਇਆ ਹੈ, ਆਪਣੇ ਕੋਲੋਂ ਵੀ ਗੱਲਾਂ ਬਣਾ ਬਣਾ ਕੇ ਸੁਣਾਇਆ। ਪਰ ਇਹ ਦੁੰਨਾ ਸਿੰਘ ਹਡੂਰੀਆ ਉਸ ਵੇਲੇ ਦਾ ਉਹ ਇਤਿਹਾਸਕਾਰ ਸੀ ਜਿਹਨੂੰ ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਨੇ ਸਪੈਸ਼ਲ ਇਹਨੂੰ ਆਖਿਆ ਸੀ ਕਿ ਤੂੰ ਇੱਕ ਸਾਈਡ ਤੇ ਰਹਿ ਕੇ ਸਾਰਾ ਕੁਝ ਦੇਖਣਾ ਹੈ ਤੇ ਬਾਅਦ ਦੇ ਵਿੱਚ ਲਿਖਣਾ ਹੈ। ਉਸ ਨੇ ਸੁਹੇੜੀ ਦਾ ਜੋ ਵਰਣਨ ਕੀਤਾ, ਉਹ ਪਤਾ ਕੀ ਲਿਖਦਾ? ਉਹ ਕਹਿੰਦਾ, ਪ੍ਰਸ਼ਾਦਾ ਸੁਹੇੜੀ ਦੇ ਵਿੱਚ ਵੀ ਤਿਆਰ ਕੀਤਾ ਗਿਆ, ਪਰ ਉਹ ਪ੍ਰਸ਼ਾਦਾ ਕਿਸ ਤਰ੍ਹਾਂ ਦਾ ਸੀ? ਕਹਿੰਦਾ, ਲੁਹੇਰ ਕੀ ਰੋਟੀ ਕਰੀ, ਮਸਰੀ ਕੀ ਕਰੀ ਦਾਲ, ਥਾਲੈ ਮੈਂ ਸੋ ਪਾਏ ਕੈ, ਲੈ ਆਇਓ ਤਤਕਾਲ। ਕਹਿੰਦਾ, ਚੋਕਰ ਦੀ, ਬੂਰੇ ਦੀ, ਜਿਹੜਾ ਪੁਰਾਣਾ ਪਿਆ ਸੀ, ਉਹਦੀ ਰੋਟੀ ਤਿਆਰ ਕੀਤੀ ਗਈ। ਪੁਰਾਣੀ ਪਈ ਹੋਈ ਮਸਰੀ ਦੀ ਦਾਲ, ਉਹਦੀ ਦਾਲ ਤਿਆਰ ਕੀਤੀ ਗਈ। ਉਹ ਅਗਲੀਆਂ ਲਾਈਨਾਂ ਲਿਖਦਾ ਹੋਇਆ ਬੜੀਆਂ ਭੁੱਬਾਂ ਮਾਰ ਮਾਰ ਕੇ ਰੋਇਆ ਹੋਏਗਾ। ਜਦ ਅਗਲੀਆਂ ਲਾਈਨਾਂ ਲਿਖੀਆਂ ਨਾ ਉਹਨੇ, ਪਤਾ ਕੀ ਲਿਖਦਾ? ਕਹਿੰਦਾ, ਸੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਕਹਿੰਦਾ, ਇਸ ਤਰ੍ਹਾਂ ਦੀ ਰੋਟੀ ਲਿਆ ਕੇ ਸਾਹਿਬਜ਼ਾਦਿਆਂ ਅਤੇ ਦਾਦੀ ਜੀ ਦੇ ਅੱਗੇ ਪਰੋਸੀ ਗਈ। ਕਹਿੰਦਾ, ਮੇਰੇ ਘਰ ਦੇ ਵਿੱਚ ਕਾਂ ਤੇ ਕੁੱਤੇ ਵੀ ਅਜਿਹੀ ਰੋਟੀ ਨਹੀਂ ਖਾਂਦੇ। ਕਿਸ ਤਰ੍ਹਾਂ ਦਾ ਪ੍ਰਸ਼ਾਦਾ ਹੋਏਗਾ? ਅਕ੍ਰਿਤਘਣ ਲੋਕ ਉਸ ਵੇਲੇ ਵੀ ਮੌਜੂਦ ਸੀ, ਹੇਰਾ ਫੇਰੀਆਂ ਕਰਨ ਵਾਲੇ, ਜਿਹੜੇ ਅੰਦਰੋਂ ਗੁਰੂ ਦੇ ਦਰਬਾਰ ਦੇ ਨਾਲ ਖਾਰ ਖਾਂਦੇ ਸੀ, ਜਿਹਨੂੰ ਕਿਹਾ ਜਾਂਦਾ ਨਾ ਵੀ ਅੰਦਰ ਕੁਝ ਹੋਰ ਚੱਲਦਾ ਸੀ, ਬਾਹਰੋਂ ਕੁਝ ਹੋਰ ਸੀ। ਪ੍ਰਸ਼ਾਦਾ ਵੀ ਚੰਗੀ ਤਰ੍ਹਾਂ ਨਹੀਂ ਛਕਾ ਸਕੇ ਸਾਹਿਬਜ਼ਾਦਿਆਂ ਨੂੰ। ਉਹ ਆਖਰੀ ਪ੍ਰਸ਼ਾਦਾ ਜਿਹੜਾ ਬਸ ਕੁੰਮੇ ਮਾਸ਼ਕੀ ਦੀ ਉਸ ਝੌਂਪੜੀ ਦੇ ਵਿੱਚ ਛਕ ਲਿਆ। ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਰਾਤ ਦੇ ਵਕਤ ਮੋਹਰਾਂ ਚੁਰਾਈਆਂ ਜਾਂਦੀਆਂ ਨੇ, ਸਿਪਾਹੀਆਂ ਨੂੰ ਬੁਲਾਇਆ ਜਾਂਦਾ ਹੈ ਮੋਰਿੰਡੇ ਤੋਂ। ਇੱਥੇ ਹੀ ਬਸ ਨਹੀਂ, ਜੇ ਆਪਾਂ ਕਹਿ ਦਈਏ ਵੀ ਉੱਥੋਂ ਹੀ ਸਾਹਿਬਜ਼ਾਦਿਆਂ ਦੇ ਉੱਪਰ ਜਿਹੜੇ ਨੇ ਉਹ ਤਸੀਹੇ ਸ਼ੁਰੂ ਹੋ ਜਾਂਦੇ ਨੇ, ਦਾਦੀ ਜੀ ਦੇ ਉੱਪਰ ਤਸੀਹੇ ਸ਼ੁਰੂ ਹੋ ਜਾਂਦੇ ਨੇ। ਕੱਲ੍ਹ ਦੀ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ ਵੀ ਦੁੰਨਾ ਸਿੰਘ ਹਡੂਰੀਆ ਕੀ ਲਿਖਦਾ ਵੀ ਉਹ ਕਿਹੜੇ ਹੋਰ ਤਸੀਹੇ ਸੀ ਜਿਹੜੇ ਸੁਹੇੜੀ ਤੋਂ ਦੇਣੇ ਸਿਪਾਹੀਆਂ ਨੇ ਸ਼ੁਰੂ ਕਰਤੇ ਸੀ।